ਆਪਰੇਸ਼ਨ ਚਲਾਇਆ ਗਿਆ ਜੀ police ਵੱਲੋਂ।
ਅੱਜ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਸ਼ੁਰੂ ਕੀਤਾ ਗਿਆ, ਪੂਰੇ ਪੰਜਾਬ ਵਿੱਚ ਅੱਜ ਕੋਆਰਡੀਨੇਟ ਆਪਰੇਸ਼ਨ ਕੀਤਾ ਜਾ ਰਿਹਾ। ਸੋ ਇਸ ਕੋਆਰਡੀਨੇਟ ਸਰਚ ਆਪਰੇਸ਼ਨ ਦੇ ਤਹਿਤ ਇੱਥੇ ਢਿਆ ਬਸਤੀ ਵਿੱਚ ਵੀ ਕੀਤਾ ਗਿਆ ਤੇ ਭਰਤ ਨਗਰ ਵੀ ਕੀਤਾ ਗਿਆ ਸ਼ਹਿਰ ਦੇ ਵਿੱਚ। ਇਸ ਤੋਂ ਇਲਾਵਾ ਪੰਜ ਜਗ੍ਹਾ ਹੋਰ ਨੇ ਪੂਰੇ ਜ਼ਿਲ੍ਹੇ ਵਿੱਚ ਜਿੱਥੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਹਜੇ ਤੱਕ ਸਾਨੂੰ ਜਿਹੜੀ ਕਾਮਯਾਬੀ ਮਿਲੀ ਹੈ, ਤਿੰਨ ਪਰਚੇ ਦਰਜ ਕੀਤੇ ਗਏ ਨੇ ਤੇ ਦੋ ਬੰਦੇ ਤੇ ਇੱਕ ਲੇਡੀ ਨੂੰ ਅਰੈਸਟ ਕੀਤਾ ਗਿਆ ਉਹਦੇ ਵਿੱਚ। ਤੇ ਨਾਲ ਦੀ ਨਾਲ ਹੀ ਕੁਝ ਸਾਨੂੰ ਸ਼ੱਕੀ ਵਹੀਕਲ, ਕੁਝ ਸ਼ੱਕੀ ਟੂ ਵੀਲਰ, ਸ਼ੱਕੀ ਫੋਰ ਵੀਲਰ ਮਿਲੇ, ਉਹਨਾਂ ਨੂੰ ਵੀ ਅਸੀਂ ਆਪਣੇ ਕਬਜ਼ੇ ਵਿੱਚ ਲਿਆ ਤੇ ਵੈਰੀਫਾਈ ਕਰਾਂਗੇ। ਜੇ ਉਹ ਕੋਈ ਚੋਰੀ ਦਾ ਮਿਲਦਾ ਜਾਂ ਕੋਈ ਇਲੀਗਲ ਮਿਲਦਾ, ਉਹਦੇ ਹਿਸਾਬ ਨਾਲ ਉਹਦੇ ਤੇ ਵੀ ਕਾਰਵਾਈ ਕੀਤੀ ਜਾਊਗੀ।
ਸਰ, ਕੋਈ ਰਿਕਵਰੀ ਹੋਈ ਹੈ ਨਸ਼ੇ ਦੀ?
ਹਾਂਜੀ, ਰਿਕਵਰੀ ਹੋਈ ਹੈ। ਸੋ ਜਿਵੇਂ ਮੈਂ ਦੱਸਿਆ ਕਿ ਤਿੰਨ ਪਰਚੇ ਦਰਜ ਹੋਏ ਨੇ, ਸੋ ਸਾਰੀ ਟੋਟਲ ਰਿਕਵਰੀ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਊਗੀ ਪੂਰੇ ਜ਼ਿਲ੍ਹੇ ਦੀ। ਇੱਕ ਵਾਰੀ ਕੋਆਰਡੀਨੇਟ ਸਰਚ ਆਪਰੇਸ਼ਨ ਖਤਮ ਹੋ ਜਾਏ, ਉਸ ਤੋਂ ਬਾਅਦ ਫਿਰ ਤੁਹਾਡੇ ਨਾਲ ਰਿਕਵਰੀ ਸ਼ੇਅਰ ਕੀਤੀ ਜਾਊਗੀ।
ਸਰ, ਕਿਹੜੀ ਕਿਹੜੀ ਜਗ੍ਹਾ ਤੇ ਅੱਜ ਪਟਿਆਲੇ ਦੇ ਵਿੱਚ ਸਰਚ ਆਪਰੇਸ਼ਨ ਕੀਤਾ ਜੀ?
ਅੱਜ ਪਟਿਆਲਾ ਸ਼ਹਿਰ 'ਚ ਦੋ ਜਗ੍ਹਾ 'ਚ ਕੀਤਾ ਗਿਆ, ਭਰਤ ਨਗਰ ਤੇ ਢਿਆ ਬਸਤੀ। ਇਸ ਤੋਂ ਇਲਾਵਾ ਜਿਹੜੇ ਬਾਕੀ ਪੂਰੇ ਜ਼ਿਲ੍ਹੇ ਵਿੱਚ ਟੋਟਲ ਸੱਤ ਜਗ੍ਹਾ ਤੇ ਸਬ ਡਿਵੀਜ਼ਨ ਵਾਈਜ਼ ਕਰ ਰਹੇ ਹਾਂ। ਸੋ ਇਹਦੇ ਵਿੱਚ ਸਾਡੀ ਜਿਹੜੀ ਪੁਆਇੰਟਡ ਸਰਚ ਹੈ, ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਹੈ ਕਿ ਕਿਹੜੇ ਬੰਦੇ ਕੰਮ ਕਰਦੇ ਨੇ ਜਾਂ ਕਿਹੜੇ ਮਹੱਲੇ ਨੇ ਜਿੱਥੇ ਜ਼ਿਆਦਾ ਸ਼ਿਕਾਇਤ ਹੈ, ਉੱਥੇ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਾ ਰਿਹਾ।
ਸਰ, ਜਿਸ ਤਰ੍ਹਾਂ ਕਿ ਹੋਰ ਵੀ ਜਗ੍ਹਾ ਤੇ ਆਪਰੇਸ਼ਨ ਕੀਤੇ ਜਾਣਗੇ ਜੇ ਆਉਣ ਵਾਲੇ ਦਿਨਾਂ ਦੇ ਵਿੱਚ?
ਬਿਲਕੁਲ, ਇਹ ਕੋਆਰਡੀਨੇਟ ਸਰਚ ਆਪਰੇਸ਼ਨ ਜਿਵੇਂ ਮੈਂ ਦੱਸਿਆ ਕਿ ਇਹ ਅੱਗੇ ਵੀ ਜਾਰੀ ਰਹੂਗਾ। ਪਹਿਲਾਂ ਵੀ ਅਸੀਂ ਕੀਤਾ ਸੀਗਾ, ਮਹੀਨਾ ਪਹਿਲਾਂ ਵੀ ਕੀਤਾ ਸੀ। ਸੋ ਇਹ ਰੈਗੂਲਰਲੀ ਜਾਰੀ ਰਹਿਣਗੇ। ਪੂਰੇ ਪੰਜਾਬ 'ਚ ਜਦੋਂ ਹੁੰਦੇ ਆ, ਉਦੋਂ ਵੀ ਪਟਿਆਲਾ police ਇਹਦੇ 'ਚ ਪਾਰਟੀਸਪੇਟ ਕਰਦੀ ਹੈ, ਬਟ ਅਦਰਵਾਈਜ਼ we district level ਤੇ ਵੀ ਅਸੀਂ ਕਰਦੇ ਰਹਿੰਦੇ ਹਾਂ, ਸਬ ਡਿਵੀਜ਼ਨ ਲੈਵਲ ਤੇ ਵੀ ਕਰਦੇ ਰਹਿੰਦੇ ਹਾਂ। ਸੋ ਇਹ ਕੰਟੀਨਿਊ ਰਹੇ।
ਸਰ, ਜਿਸ ਤਰ੍ਹਾਂ ਕਿ ਬੱਸ ਸਟੈਂਡ, ਕਿਉਂਕਿ ਜਿਹੜੇ ਨਸ਼ਾ ਤਸਕਰ ਕਾਫੀ ਜ਼ਿਆਦਾ ਉਹਨਾਂ ਦੇ ਵਿੱਚ ਹੀ ਆਉਂਦੇ ਨੇ, ਉਹਨਾਂ ਦੇ ਵਿੱਚ ਵੀ ਸਰਚ ਆਪਰੇਸ਼ਨ ਹੁੰਦਾ?
ਦੇਖੋ, ਜਿਹੜਾ ਮੀਨਸ ਆਫ ਟਰਾਂਸਪੋਰਟ ਹੋਊਗਾ, ਉੱਥੇ ਜ਼ਿਆਦਾ ਚਾਂਸਸ ਹੁੰਦੇ ਆ ਨਸ਼ਾ ਬਰਾਮਦ ਹੋਣ ਦੇ ਵੀ। ਸੋ ਅਸੀਂ ਰੈਗੂਲਰਲੀ ਕੋਆਰਡੀਨੇਟ ਸਰਚ ਆਪਰੇਸ਼ਨ bus stand ਤੇ ਵੀ ਕਰਦੇ ਰਹੇ ਹਾਂ।
ਜਦੋਂ ਉਹਦਾ ਮਾਈਕ ਲੈ
ਸੋ ਪਿਛਲੇ 10 ਦਿਨ ਪਹਿਲਾਂ ਵੀ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨ, ਜਿਵੇਂ ਮੈਂ ਦੱਸਿਆ, ਬੱਸ ਸਟੈਂਡ ਦਾ ਵੀ ਕੀਤਾ ਸੀ ਔਰ ਰੇਲਵੇ ਸਟੇਸ਼ਨ ਦਾ ਵੀ ਕਰ ਰਹੇ ਹਾਂ ਅਸੀਂ। ਇਹਦੇ ਤੇ ਸਾਡੀ ਇੰਟੈਲੀਜੈਂਸ ਨਾਲ ਵੀ ਪ੍ਰੋਪਰ ਰਾਬਤਾ ਰਹਿੰਦਾ, ਐਸਟੀਐਫ ਨਾਲ ਵੀ ਰਾਬਤਾ ਰਹਿੰਦਾ, ਜਿਹੜੀ ਸਾਡੀ ਆਪਣੀ ਸਪੈਸ਼ਲ ਬ੍ਰਾਂਚ ਹੈ ਉਹਦੇ ਨਾਲ ਵੀ ਰਾਬਤਾ ਰਹਿੰਦਾ।
ਸਰ, ਤੀਜੀ ਵਾਰ
ਸਰ, ਪਟਿਆਲਾ ਬਾਰਡਰਾਂ ਦੇ ਉੱਪਰ ਕਿਸ ਤਰ੍ਹਾਂ ਦੀ ਨਿਗਰਾਨੀ ਚੱਲ ਰਹੀ ਹੈ?
ਜਿਹੜਾ ਸਾਡਾ ਇੰਟਰਸਟੇਟ ਬਾਰਡਰ ਹੈ, ਉਹਦੇ ਤੇ ਜਿਵੇਂ ਪਹਿਲਾਂ ਸੀਗਾ ਕਿ ਮੂਵਮੈਂਟ ਬਿਲਕੁਲ ਬੰਦ ਸੀ, ਟਰਾਂਸਪੋਰਟੇਸ਼ਨ ਨਹੀਂ ਸੀ, ਸੋ ਵਹੀਕਲ ਮੂਵਮੈਂਟ ਬਿਲਕੁਲ ਬੰਦ ਸੀ, ਜਿਹੜੇ ਧਰਨੇ ਲੱਗੇ ਹੋਏ, ਉਹ ਵਹੀਕਲ ਮੂਵਮੈਂਟ ਹੁਣ ਸ਼ੁਰੂ ਹੋਈ ਹੈ। ਸੋ ਉਹਦੇ ਤੇ ਜਿਹੜੀ ਸਾਡੀ ਸਰਪ੍ਰਾਈਜ਼ ਨਾਕਾਬੰਦੀ ਹੈ, ਸ਼ਿਫਟਿੰਗ ਨਾਕਾਬੰਦੀ ਹੈ, ਉਹ ਸਾਡੀ ਲੱਗਦੀ ਹੈ ਤਾਂ ਜੋ ਕੋਈ ਇਹੋ ਜਿਹਾ ਨਸ਼ਾ ਸਾਡੇ ਜਿਹੜੇ ਜ਼ਿਲ੍ਹੇ ਵਿੱਚ ਜਾਂ ਪੰਜਾਬ ਦੀ ਹਦੂਦ ਵਿੱਚ ਦਾਖਲ ਨਾ ਹੋ ਸਕੇ।
ਸਰ, ਇਲਾਕੇ ਦੇ ਲੋਕ ਕਹਿੰਦੇ ਕਿ ਆਪਰੇਸ਼ਨ ਚਲਾਇਆ ਗਿਆ ਜੀ police ਵੱਲੋਂ।
ਅੱਜ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਸ਼ੁਰੂ ਕੀਤਾ ਗਿਆ, ਪੂਰੇ ਪੰਜਾਬ ਵਿੱਚ ਅੱਜ ਕੋਆਰਡੀਨੇਟ ਆਪਰੇਸ਼ਨ ਕੀਤਾ ਜਾ ਰਿਹਾ। ਸੋ ਇਸ ਕੋਆਰਡੀਨੇਟ ਸਰਚ ਆਪਰੇਸ਼ਨ ਦੇ ਤਹਿਤ ਇੱਥੇ ਢਿਆ ਬਸਤੀ ਵਿੱਚ ਵੀ ਕੀਤਾ ਗਿਆ ਤੇ ਭਰਤ ਨਗਰ ਵੀ ਕੀਤਾ ਗਿਆ ਸ਼ਹਿਰ ਦੇ ਵਿੱਚ। ਇਸ ਤੋਂ ਇਲਾਵਾ ਪੰਜ ਜਗ੍ਹਾ ਹੋਰ ਨੇ ਪੂਰੇ ਜ਼ਿਲ੍ਹੇ ਵਿੱਚ ਜਿੱਥੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਹਜੇ ਤੱਕ ਸਾਨੂੰ ਜਿਹੜੀ ਕਾਮਯਾਬੀ ਮਿਲੀ ਹੈ, ਤਿੰਨ ਪਰਚੇ ਦਰਜ ਕੀਤੇ ਗਏ ਨੇ ਤੇ ਦੋ ਬੰਦੇ ਤੇ ਇੱਕ ਲੇਡੀ ਨੂੰ ਅਰੈਸਟ ਕੀਤਾ ਗਿਆ ਉਹਦੇ ਵਿੱਚ। ਤੇ ਨਾਲ ਦੀ ਨਾਲ ਹੀ ਕੁਝ ਸਾਨੂੰ ਸ਼ੱਕੀ ਵਹੀਕਲ, ਕੁਝ ਸ਼ੱਕੀ ਟੂ ਵੀਲਰ ਨਸ਼ਾ ਕੋਈ ਫੋਰ ਵੀਲਰ ਮਿਲੇ, ਉਹਨਾਂ ਨੂੰ ਵੀ ਅਸੀਂ ਆਪਣੇ ਕਬਜ਼ੇ ਵਿੱਚ ਲਿਆ ਤੇ ਵੈਰੀਫਾਈ ਕਰਾਂਗੇ। ਜੇ ਉਹ ਕੋਈ ਚੋਰੀ ਦਾ ਮਿਲਦਾ ਜਾਂ ਕੋਈ ਇਲੀਗਲ ਮਿਲਦਾ, ਉਹਦੇ ਹਿਸਾਬ ਨਾਲ ਉਹਦੇ ਤੇ ਵੀ ਕਾਰਵਾਈ ਕੀਤੀ ਜਾਊਗੀ।
ਸਰ, ਕੋਈ ਰਿਕਵਰੀ ਹੋਈ ਹੈ ਨਸ਼ੇ ਦੀ?
ਹਾਂਜੀ, ਰਿਕਵਰੀ ਹੋਈ ਹੈ। ਸੋ ਜਿਵੇਂ ਮੈਂ ਦੱਸਿਆ ਕਿ ਤਿੰਨ ਪਰਚੇ ਦਰਜ ਹੋਏ ਨੇ, ਸੋ ਸਾਰੀ ਟੋਟਲ ਰਿਕਵਰੀ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਊਗੀ ਪੂਰੇ ਜ਼ਿਲ੍ਹੇ ਦੀ। ਇੱਕ ਵਾਰੀ ਕੋਆਰਡੀਨੇਟ ਸਰਚ ਆਪਰੇਸ਼ਨ ਖਤਮ ਹੋ ਜਾਵੇ, ਉਸ ਤੋਂ ਬਾਅਦ ਫਿਰ ਤੁਹਾਡੇ ਨਾਲ ਰਿਕਵਰੀ ਸ਼ੇਅਰ ਕੀਤੀ ਜਾਊਗੀ।
ਸਰ, ਕਿਹੜੀ ਕਿਹੜੀ ਜਗ੍ਹਾ ਤੇ ਅੱਜ ਪਟਿਆਲੇ ਦੇ ਵਿੱਚ ਸਰਚ ਆਪਰੇਸ਼ਨ ਕੀਤਾ ਜੀ?
ਅੱਜ ਪਟਿਆਲਾ ਸ਼ਹਿਰ 'ਚ ਦੋ ਜਗ੍ਹਾ 'ਚ ਕੀਤਾ ਗਿਆ, ਭਗਤ ਨਗਰ ਤੇ ਢਿਆ ਬਸਤੀ। ਇਸ ਤੋਂ ਇਲਾਵਾ ਜਿਹੜੇ ਬਾਕੀ ਪੂਰੇ ਜ਼ਿਲ੍ਹੇ ਵਿੱਚ ਟੋਟਲ 7 ਜਗ੍ਹਾ ਤੇ ਸਬ ਡਿਵੀਜ਼ਨ ਵਾਈਜ਼ ਕਰ ਰਹੇ ਹਾਂ। ਸੋ ਇਹਦੇ ਵਿੱਚ ਸਾਡੀ ਜਿਹੜੀ ਪੁਆਇੰਟਡ ਸਰਚ ਹੈ, ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਹੈ ਕਿ ਕਿਹੜੇ ਬੰਦੇ ਕੰਮ ਕਰਦੇ ਨੇ ਜਾਂ ਕਿਹੜੇ ਮਹੱਲੇ ਨੇ ਜਿੱਥੇ ਜ਼ਿਆਦਾ ਸ਼ਿਕਾਇਤ ਹੈ, ਉੱਥੇ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਾ ਰਿਹਾ।
ਸਰ, ਜਿਸ ਤਰ੍ਹਾਂ ਕਿ ਹੋਰ ਵੀ ਜਗ੍ਹਾ ਤੇ ਆਪਰੇਸ਼ਨ ਕੀਤੇ ਜਾਣਗੇ ਜੇ ਆਉਣ ਵਾਲੇ ਦਿਨਾਂ ਦੇ ਵਿੱਚ?
ਬਿਲਕੁਲ, ਇਹ ਕੋਆਰਡੀਨੇਟ ਸਰਚ ਆਪਰੇਸ਼ਨ ਜਿਵੇਂ ਮੈਂ ਦੱਸਿਆ ਕਿ ਇਹ ਅੱਗੇ ਵੀ ਜਾਰੀ ਰਹੂਗਾ। ਪਹਿਲਾਂ ਵੀ ਅਸੀਂ ਕੀਤਾ ਸੀਗਾ, ਮਹੀਨਾ ਪਹਿਲਾਂ ਵੀ ਕੀਤਾ ਸੀ। ਸੋ ਇਹ ਰੈਗੂਲਰਲੀ ਜਾਰੀ ਰਹਿਣਗੇ। ਪੂਰੇ ਪੰਜਾਬ 'ਚ ਜਦੋਂ ਹੁੰਦੇ ਆ, ਉਦੋਂ ਵੀ ਪਟਿਆਲਾ ਪੁਲਿਸ ਇਹਦੇ ਪਾਰਟਿਸਪੇਟ ਕਰਦੀ ਹੈ, ਬਟ ਅਦਰਵਾਈਜ਼ we district level ਤੇ ਵੀ ਅਸੀਂ ਕਰਦੇ ਰਹਿੰਦੇ ਹਾਂ, ਸਬ ਡਿਵੀਜ਼ਨ ਲੈਵਲ ਤੇ ਵੀ ਕਰਦੇ ਰਹਿੰਦੇ ਹਾਂ। ਸੋ ਇਹ ਕੰਟੀਨਿਊ ਰਹੇ।
ਸਰ, ਜਿਸ ਤਰ੍ਹਾਂ ਕਿ ਬੱਸ ਸਟੈਂਡ, ਕਿਉਂਕਿ ਜਿਹੜੇ ਨਸ਼ਾ ਤਸਕਰ ਕਾਫੀ ਜ਼ਿਆਦਾ ਉਹਨਾਂ ਦੇ ਵਿੱਚ ਹੀ ਆਉਂਦੇ ਨੇ, ਉਹਨਾਂ ਦੇ ਵਿੱਚ ਵੀ ਸਰਚ ਆਪਰੇਸ਼ਨ ਹੁੰਦਾ?
ਦੇਖੋ, ਜਿਹੜਾ ਮੀਨਸ ਆਫ ਟਰਾਂਸਪੋਰਟ ਯੂਜ਼ ਹੈ, ਉੱਥੇ ਜ਼ਿਆਦਾ ਚਾਂਸਸ ਹੁੰਦੇ ਆ ਨਸ਼ਾ ਬਰਾਮਦ ਹੋਣ ਦੇ ਵੀ। ਸੋ ਅਸੀਂ ਰੈਗੂਲਰਲੀ coordinate search operation bus stand ਤੇ ਵੀ ਕਰਦੇ ਰਹੇ ਹਾਂ।
ਜਿਹਨੂੰ ਉਹਦਾ ਮਾਈਕ ਲੈ
ਸੋ ਪਿਛਲੇ 10 ਦਿਨ ਪਹਿਲਾਂ ਵੀ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨ, ਜਿਵੇਂ ਮੈਂ ਦੱਸਿਆ, ਬੱਸ ਸਟੈਂਡ ਦਾ ਵੀ ਕੀਤਾ ਸੀ ਔਰ ਰੇਲਵੇ ਸਟੇਸ਼ਨ ਦਾ ਵੀ ਕਰ ਰਹੇ ਹਾਂ ਅਸੀਂ। ਇਹਦੇ ਤੇ ਸਾਡੀ ਇੰਟੈਲੀਜੈਂਸ ਨਾਲ ਵੀ ਪ੍ਰੋਪਰ ਰਾਬਤਾ ਰਹਿੰਦਾ, STF ਨਾਲ ਵੀ ਰਾਬਤਾ ਰਹਿੰਦਾ, ਜਿਹੜੀ ਸਾਡੀ ਆਪਣੀ ਸਪੈਸ਼ਲ ਬ੍ਰਾਂਚ ਹੈ ਉਹਦੇ ਨਾਲ ਵੀ ਰਾਬਤਾ ਰਹਿੰਦਾ।
ਸਰ, ਤੀਜੀ ਵਾਰ।
ਸਰ, ਪਟਿਆਲਾ ਬਾਰਡਰਾਂ ਦੇ ਉੱਪਰ ਕਿਸ ਤਰ੍ਹਾਂ ਦੀ ਨਿਗਰਾਨੀ ਚੱਲ ਰਹੀ ਹੈ?
ਜਿਹੜਾ ਸਾਡਾ ਇੰਟਰਸਟੇਟ ਬਾਰਡਰ ਹੈ, ਉਹਦੇ ਤੇ ਜਿਵੇਂ ਪਹਿਲਾਂ ਸੀਗਾ ਕਿ ਮੂਵਮੈਂਟ ਬਿਲਕੁਲ ਬੰਦ ਸੀ, ਟਰਾਂਸਪੋਰਟੇਸ਼ਨ ਨਹੀਂ ਸੀ, ਸੋ ਵਹੀਕਲ ਮੂਵਮੈਂਟ ਬਿਲਕੁਲ ਬੰਦ ਸੀ, ਜਿਹੜੇ ਧਰਨੇ ਲੱਗੇ ਹੋਏ ਸੀ, ਉਹ ਵਹੀਕਲ ਮੂਵਮੈਂਟ ਹੁਣ ਸ਼ੁਰੂ ਹੋਈ ਹੈ। ਸੋ ਉਹਦੇ ਤੇ ਜਿਹੜੀ ਸਾਡੀ ਸਰਪ੍ਰਾਈਜ਼ ਨਾਕਾਬੰਦੀ ਹੈ, ਸ਼ਿਫਟਿੰਗ ਨਾਕਾਬੰਦੀ, ਉਹ ਸਾਡੀ ਲੱਗਦੀ ਹੈ ਤਾਂ ਜੋ ਕੋਈ ਇਹੋ ਜਿਹਾ ਨਸ਼ਾ ਸਾਡੇ ਜਿਹੜੇ ਜ਼ਿਲ੍ਹੇ ਵਿੱਚ ਜਾਂ ਪੰਜਾਬ ਦੀ ਹਦੂਦ ਵਿੱਚ ਦਾਖਲ ਨਾ ਹੋ ਸਕੇ।
ਸਰ, ਇਲਾਕੇ ਦੇ ਲੋਕ ਕਹਿੰਦੇ ਆ ਕਿ